ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਡਿਜ਼ਾਈਨ ਜੀ ਆਪਾਂ ਲੇਟੈਸਟ ਪੌਂਚਿਆਂ ਵਾਲੇ ਡਿਜ਼ਾਈਨ ਲੈ ਕੇ ਆਏ ਹਾਂ। ਬਾਟਮ ਤੇ ਵਰਕ ਤੁਹਾਨੂੰ ਮਿਲੂਗਾ ਜੀ ਸਾਰੇ। ਇਹ ਆਪਣੇ ਕੋਲੇ ਡਿਜ਼ਾਈਨ ਜਿਹੜੀ ਆਪਣੇ ਬਣ ਕੇ ਤਿਆਰ ਹੋਇਆ, ਇਹ ਅਵੇਲੇਬਲ ਹੈ ਜੀ। ਤੁਸੀਂ ਇਹਨਾਂ ਚੋਂ ਸਕਰੀਨਸ਼ਾਟ ਲੈ ਕੇ ਜੀ WhatsApp ਤੇ ਸਾਨੂੰ ਸੈਂਡ ਕਰ ਸਕਦੇ ਆ। ਆਪਣੇ ਇਹ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਸੂਟ ਬਣੇ ਹੋਏ ਆ ਪੌਂਚਿਆਂ ਵਾਲੇ। ਇਹ ਤੁਹਾਡੇ ਨਾਲ ਤਾਂ ਵੀਡੀਓ ਅਸੀਂ ਸ਼ੇਅਰ ਕੀਤੀ ਹੈ। ਜਿਹੜੇ ਆਪਣੇ ਕੋਲੇ ਮੈਂ ਆਹ ਡਿਜ਼ਾਈਨ ਲਾਤੇ ਇਸ ਵੀਡੀਓ ਦੇ ਵਿੱਚ, ਇਹ ਡਿਜ਼ਾਈਨ ਹੁਣ ਤੁਹਾਨੂੰ ਮਿਲ ਜਾਣਗੇ ਸੂਟ। ਇਹ ਡਿਜ਼ਾਈਨ ਜੀ ਤੁਹਾਨੂੰ ਬਹੁਤ ਸੋਹਣੇ ਪੌਂਚੇ ਤੇ ਵਰਕ ਕੀਤੇ ਸੂਟ ਜੀ। ਸ਼ਿਪਿੰਗ ਚਾਰਜ ਫ੍ਰੀ ਹੈ। ਸਾਢੇ ਪੰਜ ਸੌ ਦਾ ਸੂਟ ਹੈ ਜੀ। ਕੱਲਾ ਲਓ, ਦੋ ਲਓ, ਇੱਕ ਲਓ, ਇਹ ਸਾਢੇ ਪੰਜ ਸੌ ਦਾ ਇੱਕ ਸੂਟ ਹੈ ਜੀ। ਸ਼ਿਪਿੰਗ ਫ੍ਰੀ ਹੈ ਆਪਣੀ। ਤੇ ਆਹ ਦੇਖੋ, ਬਹੁਤ ਸੋਹਣਾ ਇਹ ਕੈਮਰਿਕ ਕਾਟਨ ਦੇ ਸੂਟ ਤਿਆਰ ਕੀਤੇ ਗਏ। ਬਹੁਤ ਸੌਫਟ ਕਾਟਨ ਹੈ, ਨਾ ਕਲਰ ਫੇਡ ਹੋਊਗਾ ਜੀ। ਬਹੁਤ ਵਧੀਆ ਕਲਰ ਦੇ ਸੂਟ ਹੈ। ਜਿਹੜੇ ਆਪਣੇ ਕੋਲ ਸੂਟ ਤੁਹਾਨੂੰ ਲਾਤੇ, ਪੌਂਚੇ ਵਰਕ ਕੀਤੇ ਸੀ ਕੱਲ੍ਹ ਅਸੀਂ, ਤੇ ਆਪਣੇ ਸੇਲ ਹੋ ਚੁੱਕੇ। ਬਹੁਤ ਭੈਣਾਂ ਪੁੱਛ ਵੀ ਰਹੀਆਂ। ਕੱਲ੍ਹ ਦੀ ਵੀਡੀਓ ਪਾਈ ਸੀ ਆਪਾਂ, ਇਹ ਸ਼ਾਰਟ ਵੀਡੀਓ ਪਾਈ ਸੀ ਤੇ ਅੱਜ ਆਪਾਂ ਵੱਡੀ ਵੀਡੀਓ ਪਾਈ ਹੈ। ਕੱਲ੍ਹ ਆਪਾਂ ਸ਼ਾਰਟ ਵੀਡੀਓ ਦੇ ਵਿੱਚ ਇਹ ਡਿਜ਼ਾਈਨ ਆਪਾਂ, ਤੇ ਜਿਹੜਾ ਆਹ ਸੂਟ ਹੈ ਜੀ, ਇਹ ਵੀ ਅਵੇਲੇਬਲ ਹੈ ਜੀ। ਇਹ ਵੀ ਆਪਾਂ ਦੁਬਾਰਾ ਸੂਟ ਇੱਕ ਵਾਰ ਸੇਲ ਹੋ ਗਿਆ ਸੀ, ਦੁਬਾਰਾ ਫੇਰ ਆਪਾਂ ਬਣਾਇਆ ਤੇ ਇਹ ਵੀ ਸੇਲ ਹੋ ਗਿਆ ਸੀ ਜੀ। ਆਹ ਸੂਟ ਵੀ ਸੇਲ ਲਈ ਹੈ ਜੀ। ਇਹ ਤੁਹਾਨੂੰ ਵਿਦਆਊਟ ਦੁਪੱਟਾ ਜੀ ਅੱਠ ਅੱਠ ਸੌ ਦੇ ਪੈਣਗੇ ਸੂਟ। ਬਹੁਤ ਸੋਹਣੇ ਕੈਮਰਿਕ ਕਾਟਨ ਦੇ ਸੂਟ ਆ, ਫਲਾਵਰਾਂ ਵਾਲਾ। ਆਹ ਸੂਟ ਹੈ ਜੀ, ਆਪਾਂ ਇਹ ਵਰਕ ਕੀਤਾ, ਇਹ ਕਾਟਨ ਸਿਲਕ ਦੇ ਉੱਪਰ ਵਰਕ ਕੀਤਾ। ਇਹ ਦੀਦੀਆਂ ਕਈਆਂ ਨੇ ਆਪਾਂ ਨੂੰ ਭੈਣਾਂ ਨੇ ਕਿਹਾ ਸੀ ਕਾਟਨ ਸਿਲਕ ਤੇ ਕਿਵੇਂ ਵਰਕ ਹੁੰਦਾ ਤੇ ਉਹਦੀ ਸਾਨੂੰ ਫਿਨਿਸ਼ਿੰਗ ਦਿਖਾਇਓ, ਤੁਸੀਂ ਸਫਾਈ ਦਿਖਾਇਓ ਕਿਵੇਂ ਸੂਟ ਬਣਦੇ ਆ। ਇਹ ਕਿਸੇ ਭੈਣ ਨੇ ਜੀ ਲਾਈਟ ਕਲਰ ਦਾ ਸੂਟ ਹੀ ਤਿਆਰ ਕਰਵਾਇਆ ਸਾਥੋਂ ਤੇ ਬਹੁਤ ਸੋਹਣਾ ਬਣਿਆ ਹੋਇਆ ਜੀ। ਥੋੜ੍ਹੀ ਜਿਹੀ ਫੋਟੋ ਨਾ ਜਿਹੜੀ ਵੀਡੀਓ ਬਣ ਰਹੀ ਜਿਹੜੀ ਥੋੜ੍ਹੀ ਲਾਈਟ ਬਣ ਰਹੀ ਹੈ। ਇਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਇਹਦਾ। ਤੇ ਇਹ ਆਪਾਂ ਨੇ ਕੀਤਾ ਸੀ ਸਕਾਈ ਬਲੂ ਜਿਹਾ ਸੂਟ ਹੈ ਜੀ, ਤੇ ਉੱਪਰ ਮਜੈਂਟਾ ਥ੍ਰੈਡ ਲੱਗਿਆ ਹੋਇਆ, ਅਸਮਾਨੀ ਜਿਹਾ ਕਲਰ ਹੈ। ਇੱਕ ਦਾ ਕਾਟਨ ਦਾ ਸੂਟ ਕਰਾਉਣਾ ਤਾਂ ਬਹੁਤ ਜ਼ਿਆਦਾ ਸੋਹਣਾ ਬਣਦਾ, ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲ ਸਾਰੇ ਕਲਰ ਅਵੇਲੇਬਲ ਹੈ। ਤੇ ਜਿਹੜਾ ਇੱਕ ਆਹ ਕੀਤਾ ਸੀ ਆਪਾਂ ਜੀ, ਇਹ ਆਪਾਂ ਕੀਤਾ ਸੀ ਰੂਬੀ ਚੈੱਕ ਵਾਲੀ ਹੈ, ਚੈੱਕ ਵਾਲੀ ਰੂਬੀ ਕਾਟਨ ਦੇ ਸੂਟ ਤਿਆਰ ਕੀਤਾ ਸੀ। ਇਹ ਵੀ ਬਹੁਤ ਸੋਹਣਾ ਨਵਾਂ ਜਿਹਾ ਨਵੇਂ ਸਟੱਫ ਤੇ ਬਹੁਤ ਵਧੀਆ ਬਣਦਾ। ਜਿਵੇਂ ਤੁਸੀਂ ਆਪਣੇ ਕੋਲੇ ਆ ਤਾਂ ਸੇਲ ਹੋ ਚੁੱਕੇ, ਜਿਵੇਂ ਇਵੇਂ ਦੇ ਤੁਸੀਂ ਵਰਕ ਕਰਵਾ ਸਕਦੇ ਆ। ਆਹ ਦੇਖੋ, ਇਵੇਂ ਤੁਸੀਂ ਵਰਕ ਕਰਵਾ ਸਕਦੇ ਆ। ਇਹ ਪੌਂਚੇ ਤੇ ਵਰਕ ਹੈ, ਪੈਚ ਲਗਾ ਕੇ ਬਾਜੂ ਤੇ ਵਰਕ ਹੈ, ਤੇ ਸ਼ਰਟ ਦੇ ਉੱਪਰ ਆਪਾਂ ਲੈਸ ਲਗਾ ਵਗੈਰਾ ਲਗਾ ਸਕਦੇ ਹਾਂ। ਤੇ ਇਵੇਂ ਦੇ ਵਰਕ ਜੀ ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਆ, ਹਲਕੇ ਹਲਕੇ ਜੀ। ਜਿਹੜੀਆਂ ਭੈਣਾਂ ਜੋਬ ਵਗੈਰਾ ਜਾਂਦੀਆਂ, ਉਹਨਾਂ ਵਾਸਤੇ ਸੂਟ ਜਿਵੇਂ ਇਵੇਂ ਦੇ ਹਲਕੇ ਜਿਹੇ ਪੌਂਚੇ ਤੇ ਜੀ, ਹਲਕਾ ਜਿਹਾ ਸਲੀਵਸ ਤੇ ਵਰਕ ਕੀਤਾ ਹੋਇਆ ਦੁਪੱਟਾ ਜੀ। ਇਵੇਂ ਦੇ ਤੁਸੀਂ ਕਾਟਨ ਵਧੀਆ ਜੀ ਸਟੱਫ ਦੇ ਵਿੱਚ ਕਰਾ ਸਕਦੇ ਹੋ, ਤੁਸੀਂ ਕੈਮਰਿਕ ਕਾਟਨ ਦੇ ਵਿੱਚ ਕਰਾ ਸਕਦੇ ਹੋ। ਕੈਮਰਿਕ ਕਾਟਨ ਦੇ ਵਿੱਚ ਵੀ ਬਹੁਤ ਸੋਹਣਾ ਬਣਦਾ ਜੀ, ਹਲਕਾ ਜਿਹਾ ਵਰਕ ਬਣ ਜਾਂਦਾ। ਜਿਹੜੀਆਂ ਭੈਣਾਂ ਡੇਲੀ ਜੋਬ ਤੇ ਜਾਂਦੀਆਂ, ਹਲਕਾ ਜਿਹਾ ਵਰਕ ਕਰਵਾ ਸਕਦੇ ਆ। ਜਿਵੇਂ ਆਪਣੇ ਕੋਲ ਆ ਬਰਬਰੀ ਕਾਟਨ 'ਚ ਕੀਤਾ ਸੀ, ਇਹ ਵੀ ਜ਼ਿਆਦਾ ਵਧੀਆ ਬਣਿਆ ਸੀ। ਇੱਕ ਸਲੀਵ ਤੇ ਇਹ ਬਣਿਆ ਸੀ। ਤੇ ਜਿਹੜਾ ਆਪਾਂ ਆਹ ਵਾਲਾ ਕੀਤਾ ਸੀ ਜੀ, ਇਹ ਆਪਾਂ ਪੈਚ ਲਗਾ ਕੇ ਕੀਤਾ ਹੋਇਆ, ਬਾਜੂ ਤੇ ਵੀ ਪੈਚ ਲਗਾਇਆ ਹੋਇਆ ਤੇ ਘੇਰੇ ਤੇ ਵੀ, ਤੇ ਨਿੱਕ ਬਣਿਆ ਹੋਇਆ ਹਲਕਾ ਜਿਹਾ। ਤੇ ਅਗਲਾ ਡਿਜ਼ਾਈਨ ਹੈ ਜੀ, ਆਪਾਂ ਕੀਤਾ ਸੀ ਕਰੇਪ ਤੇ ਜੀ। ਇਹ ਕਰੇਪ ਤੇ ਬਣਿਆ ਹੋਇਆ ਤੇ ਇਹਦੇ ਤੇ ਵੀ ਇਹ ਵੀ ਬਹੁਤ ਡਿਮਾਂਡ ਸੀ। ਪਹਿਲਾਂ ਆਪਾਂ ਗ੍ਰੀਨ ਤੇ ਕੀਤਾ ਸੀ, ਤੁਹਾਡੇ ਨਾਲ ਫੋਟੋ ਸ਼ੇਅਰ ਕਰ ਵੀਡੀਓ ਸ਼ੇਅਰ ਕਰਤੀ। ਇਹ ਵੀ ਆਪਣੇ ਕੋਲ ਪਹਿਲਾਂ ਸੂਟ ਬਣਿਆ ਪਿਆ ਸੀ।
ਤੁਸੀਂ ਕਾਟਨ ਦੇ ਸੂਟ ਤੇ ਕਰਵਾਉਣਾ ਤਾਂ ਤੁਸੀਂ ਐਵੇਂ ਦਾ ਵਰਕ ਕਰਾਓ, ਜਿਵੇਂ ਆ ਵੇਖੋ ਸਲੀਵ ਤੇ ਬਣਿਆ ਥੋੜ੍ਹਾ ਜਿਹਾ ਤੇ ਬਣਿਆ ਤੇ ਪੌਂਚੇ ਤੇ ਨਿੱਕੀ ਬੂਟੀ ਬਣੀ ਹੋਈ ਹੈ। ਤੇ ਆਪਾਂ ਸ਼ਰਟ ਤੇ ਕੁਛ ਵੀ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ, ਬੂਟੀ ਨਹੀਂ ਬਣੀ ਹੋਈ। ਪਹਿਲਾਂ ਆਪਣੇ ਸੂਟ ਤੇ ਬੂਟੀ ਬਣਾਈ ਹੋਈ ਸੀ ਸ਼ਰਟ ਤੇ। ਜਿਵੇਂ ਤੁਸੀਂ ਐਵੇਂ ਦੇ ਡਿਜ਼ਾਈਨ ਕਰਾਉਣੇ ਆ ਤਾਂ ਤੁਸੀਂ ਜੀ ਸਿੰਥੈਟਿਕ ਕੱਪੜੇ ਤੇ ਕਰਵਾ ਸਕਦੇ। ਸਿੰਥੈਟਿਕ ਕੱਪੜੇ ਤੇ ਥੋੜ੍ਹੇ ਜਿਹੇ ਆਪਣੇ ਕੋਲ ਮਸਲੀਨ ਕਾਟਨ ਆਈ ਹੋਈ ਹੈ, ਮਸਲੀਨ ਕਾਟਨ ਤੇ ਕਰਵਾ ਸਕਦੇ, ਲਾਈਨਿੰਗ ਨਹੀਂ ਲੱਗਦੀ ਉੱਤੇ। ਚਾਹੇ ਤੁਸੀਂ ਲਵਾਉਣੀ ਹੈ ਤਾਂ ਲਵਾ ਸਕਦੇ, ਲਾਈਨਿੰਗ ਨਹੀਂ ਲੱਗਦੀ। ਜਿਹੜੇ ਆਪਣੇ ਕੋਲ ਮਸਲੀਨ ਕਾਟਨ ਆਈ ਹੋਈ ਹੈ। ਮਸਲੀਨ ਕਾਟਨ ਦੇ ਸੂਟ ਆ ਗਏ ਜੀ, ਵਿਸਕੋਸ ਔਰਗੰਜਾ ਦੇ ਆ ਗਏ, ਇਹਨਾਂ ਤੇ ਲਾਈਨਿੰਗ ਲਾਈ। ਵਿਸਕੋਸ ਔਰਗੰਜਾ ਤੇ ਲਾਈਨਿੰਗ ਲੱਗਦੀ ਹੈ, ਸੂਟ ਸੋਹਣੇ ਬਣ ਜਾਂਦੇ ਆ। ਜਿਵੇਂ ਆਪਣੇ ਕੋਲ ਆਹ ਸੂਟ ਕਾਟਨ ਦਾ ਤਿਆਰ ਕੀਤਾ ਤੇ ਫਿਨਿਸ਼ਿੰਗ ਪੱਟੀ ਆਪਾਂ ਇਹਦੇ ਦੁਪੱਟੇ ਤੇ ਲਾਈ ਹੋਈ ਹੈ। ਫਿਨਿਸ਼ਿੰਗ ਫਿਨਿਸ਼ਿੰਗ ਪੱਟੀ ਦਾ ਜੀ ਬਹੁਤ ਟ੍ਰੈਂਡ ਹੈ, ਤੁਸੀਂ ਉਹ ਵੀ ਲਵਾ ਸਕਦੇ ਨੇ। ਭੈਣਾਂ ਨੇ ਕਈ ਵਾਰ ਨਹੀਂ ਲੈਸ ਲਗਾਉਣੀ ਹੁੰਦੀ ਤੇ ਉਹ ਕਾਟਨ ਦੇ ਸੂਟ ਤੇ ਬਹੁਤ ਸੋਹਣੀ ਲੱਗਦੀ ਹੈ। ਜਿਵੇਂ ਆਪਾਂ ਇੱਕ ਕਲਰ ਦੀ ਚੁੰਨੀ ਕਰਵਾ ਕੇ, ਟਾਈ ਐਂਡ ਡਾਈ ਨਹੀਂ ਕਰਵਾਉਣੀ ਤਾਂ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਤਿਆਰ ਕਰਵਾ ਸਕਦੇ, ਬਹੁਤ ਸੋਹਣਾ ਬਣਦਾ। ਜਿਵੇਂ ਆਹ ਹੈਵੀ ਡਿਜ਼ਾਈਨ ਹੈ, ਇਹ ਆਪਣੇ ਕੋਲੋਂ ਪਹਿਲਾਂ ਸਰਦੀ 'ਚ ਕਰਵਾਇਆ ਸੀ। ਇਹਨੂੰ ਤੁਸੀਂ ਵੇਲਾਂ ਆਪਾਂ ਫਰੰਟ ਤੇ ਵੇਲਾਂ ਤੇ ਸਲੀਵ ਤੇ ਬਹੁਤ ਸੋਹਣਾ ਬਣਿਆ ਡਿਜ਼ਾਈਨ ਇਹ ਵੀ। ਸਲੀਵਸ ਤੇ ਆਪਣੇ ਬਣਿਆ ਹੋਇਆ ਅਲੱਗ ਜਿਹਾ ਨਿੱਕ ਬਣਿਆ ਹੋਇਆ ਤੇ ਵੇਲਾਂ ਬਣੀਆਂ ਹੋਈਆਂ। ਤੁਸੀਂ ਫਰੰਟ ਸਾਈਡ ਵਾਲੀਆਂ ਵੇਲਾਂ ਤੁਸੀਂ ਕਰਵਾ ਸਕਦੇ ਹੋ ਜੀ, ਬੈਕ ਸਾਈਡ ਵਾਲਾ ਉਹ ਫਰੰਟ ਤੇ ਕਰਾਉਣਾ ਉਹ ਵੀ ਕਰਵਾ ਸਕਦੇ ਹੋ। ਤਾਂ ਜਦੋਂ ਬਣ ਜਾਂਦਾ ਡਿਜ਼ਾਈਨ ਜੀ ਬਹੁਤ ਸੋਹਣਾ ਬਣਦਾ। ਆਹ ਡਿਜ਼ਾਈਨ ਸਾਨੂੰ ਐਂ ਲੱਗਦਾ ਸੀ ਵੀ ਇੱਕ ਆਪਾਂ ਕੁੜੀ ਦੇ ਪਾਇਆ ਹੋਇਆ ਡਿਜ਼ਾਈਨ ਹੈ ਤੇ ਬਹੁਤ ਜ਼ਿਆਦਾ ਸੋਹਣਾ ਬਣਿਆ। ਜਿਹੜੇ ਆਹ ਬਣੇ ਹੋਏ ਆ, ਇਹ ਤਾਂ ਸਲੀਵ ਤੇ ਬਣੇ ਹੋਇਆ, ਆਹ ਨੀਚੇ ਘੇਰੇ ਤੇ ਬਣੇ ਹੋਏ ਆ, ਫਲਾਵਰ ਜਿਹੇ ਬਣੇ ਹੋਏ ਨੇ, ਇਹ ਨੀਚੇ ਘੇਰੇ ਤੇ ਬਣੇ, ਉਹ ਬਾਜੂ ਤੇ ਬਣੇ ਹੋਏ ਆ। ਤੇ ਸ਼ਰਟ ਬਿਲਕੁਲ ਹਲਕੀ ਜਿਹੀ ਲੈਸ ਵਗੈਰਾ ਲਗਾਇਆ ਹੋਇਆ। ਤੇ ਜਿਹੜਾ ਆਪਾਂ ਨੇ ਆਹ ਤਿਆਰ ਕੀਤਾ, ਇਹ ਦੇਖੋ ਜੀ ਬਹੁਤ ਸੋਹਣਾ ਬਣਿਆ ਹੋਇਆ। ਇਵੇਂ ਦਾ ਤਿਆਰ ਕੀਤਾ ਸੀ ਸੂਟ ਅਸੀਂ ਤੇ ਬਹੁਤ ਵਧੀਆ ਬਣਦਾ ਹੋਇਆ। ਜੇ ਤੁਸੀਂ ਕਿਸੇ ਸੂਟ ਤੇ ਤਿਆਰ ਕਰਾਉਣਾ, ਕਸਟਮਾਈਜ਼ ਕਰਵਾਉਣਾ ਤੇ ਇਵੇਂ ਦੇ ਲਾਈਟ ਜਿਹੇ ਕਲਰ ਤੇ ਕਰਵਾ ਸਕਦੇ ਹੋ ਜੀ। ਆਪਣੇ ਕੋਲ ਜੀ ਵਰਕ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ, ਸਾਰੇ ਤਰ੍ਹਾਂ ਦੇ ਵਰਕ ਹੁੰਦੇ। ਜਿਵੇਂ ਤੁਸੀਂ ਪਾਕਿਸਤਾਨੀ ਟਾਈਪ ਦੇ ਸੂਟ ਬਣਾਉਣੇ ਆ, ਉੱਪਰ ਲੂਜ ਹੁੰਦੀ ਆ, ਸਾਰੀ ਸ਼ਰਟ ਲੂਜ ਹੁੰਦੀ ਆ, ਕੋਈ ਪਲੇਟ ਵਗੈਰਾ ਨਹੀਂ ਹੁੰਦੀ ਉੱਪਰ। ਤੇ ਤੁਸੀਂ ਸਟਿਚ ਵੀ ਕਰਾ ਸਕਦੇ, ਸਟਿਚਿੰਗ ਦਾ ਵੀ ਬਹੁਤ ਰੇਟ ਆ ਹੁਣ, ਹਰ ਇੱਕ ਬੁਟੀਕ ਵਾਲੀਆਂ ਕਿੰਨੇ ਕਿੰਨੇ ਪੈਸੇ ਲੈ ਲੈਂਦੀਆਂ ਹੈ ਨਾ ਸਟਿਚਿੰਗ ਦੇ, ਤੇ ਆਪਣਾ ਰੇਟ ਬਹੁਤ ਘੱਟ ਆ। ਜਿਵੇਂ ਸਿੰਪਲ ਸੂਟ ਤੁਸੀਂ ਪਾਕਿਸਤਾਨੀ ਸੂਟ ਬਣਾਉਣਾ, ਢਾਈ ਸੌ ਪ੍ਰਾਈਜ਼ ਆ ਆਪਣਾ ਸਿਲਾਈ ਦਾ ਜੀ। ਤੁਸੀਂ ਉਹਦੇ ਤੇ ਹੁਣ ਵੀ ਲੈਸ ਵਗੈਰਾ ਲਗਾਓਗੇ ਹੈ ਨਾ, ਤੇ ਫਿਰ ਆਪਾਂ ਉਹਦੇ ਕੋਲੋਂ ਵੀ ਲੈਸ ਲਾਵਾਂਗੇ, ਲੈਸ ਦੇ ਅਲੱਗ ਪੈਸੇ ਲੱਗਣਗੇ। ਤੇ ਲੈਸ ਵਗੈਰਾ ਲਗਾਉਣੀ ਤਿੰਨ ਸੌ, ਜਿਵੇਂ ਉੱਪਰ ਕੋਈ ਨਿੱਕ ਬਣਾਉਣਾ ਸਾਢੇ ਤਿੰਨ ਸੌ, ਜਿਵੇਂ ਦੇ ਉੱਪਰ ਹੋਰ ਕੋਈ ਨਿੱਕ ਜਿਵੇਂ ਕਿਵੇਂ ਦਾ ਬਣਾਉਣਾ ਉਵੇਂ ਉਵੇਂ ਵੀ ਪੰਜਾਹ ਰੁਪਏ ਵਿੱਚ ਐਡ ਹੋਈ ਜਾਣਗੇ। ਤੇ ਆਪਣਾ ਕੰਮ ਐਵੇਂ ਨਹੀਂ ਵੀ ਜ਼ਿਆਦਾ ਮੰਗ ਲਓ, ਦੁੱਗਣੀ ਤਿੱਗਣੀ ਮੰਗ ਲਓ, ਹਰ ਬੁਟੀਕ ਵਾਲੀਆਂ ਇਹਨਾਂ ਨੇ ਮੰਗ ਲੈਂਦੀਆਂ। ਤੇ ਆਹ ਜਿਹੜਾ ਸੂਟ ਕੀਤਾ ਸੀ ਤੁਹਾਡੇ ਨਾਲ ਮੈਂ ਦੁਬਾਰਾ ਸ਼ੇਅਰ ਕਰਦਾ, ਰੂਬੀ ਕੋਟਨ ਦੇ ਵਿੱਚ ਬਣਿਆ। ਰੂਬੀ ਕੋਟਨ ਦੇ ਸੂਟ ਦੇ ਵਿੱਚ ਨਾ ਕਈ ਵਾਰ ਤੁਸੀਂ ਪਲੇਨ 'ਚ ਨਹੀਂ ਪਤਾ ਲੱਗਦਾ ਹੁੰਦਾ, ਜੇ ਆਪਾਂ ਪਲੇਨ ਸੂਟਾਂ ਦੀ ਵੀਡੀਓ ਪਾਉਂਦੇ ਹਾਂ। ਤੇ ਆਹ ਰੂਬੀ ਕੋਟਨ ਦੇ ਬਣਿਆ ਹੋਇਆ ਜੀ। ਐਵੇਂ ਦੀਆਂ ਵਿੱਚ ਨਾ ਬਰੀਕ ਬਰੀਕ ਲਾਈਨਾਂ ਹੁੰਦੀਆਂ ਰੂਬੀ ਕੋਟਨ ਦੇ, ਸੈਲਫ ਪ੍ਰਿੰਟ ਨਾ ਵਿੱਚ ਲਾਈਨਿੰਗ ਹੁੰਦੀਆਂ ਐਵੇਂ ਦੀਆਂ। ਤੇ ਇਹ ਰੂਬੀ ਕੋਟਨ ਦੇ ਵਿੱਚ ਐਵੇਂ ਦੀ ਫਿਨਿਸ਼ਿੰਗ ਆਉਂਦੀ ਹੈ ਜੀ। ਤੁਸੀਂ ਇਹ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ, ਰੂਬੀ ਕੋਟਨ ਦਾ ਸੂਟ ਤੇ ਕਰਿਆ ਹੋਇਆ ਵਾਲਾ ਵਰਕ ਹੈ। ਤੇ ਜਿਵੇਂ ਤੁਸੀਂ ਮੈਚਿੰਗ ਸੂਟ ਕਰਵਾਉਣਾ ਤਾਂ ਵਾਈਟ ਬਾਟਮ ਲਾ ਕੇ ਤੇ ਐਵੇਂ ਦੀਆਂ ਕਲੀਆਂ ਪਾ ਕੇ ਤੇ ਸਾਡੇ ਤੋਂ ਇਵੇਂ ਡਿਟੋ ਤੁਹਾਨੂੰ ਸੂਟ ਰੈਡੀ ਮਿਲੂਗਾ, ਜਿਵੇਂ ਡਿਜ਼ਾਈਨ ਬਣਿਆ ਹੋਇਆ।
ਤੇ ਆਹ ਆਪਾਂ ਨੇ ਕੀਤਾ ਸੀ ਟੈਬੀ ਮਸਲੀਨ ਆਈ ਹੋਈ ਹੈ ਨਾ, ਜਿਵੇਂ ਹੁਣ ਤੁਹਾਨੂੰ ਦੱਸਿਆ ਸੀ ਟੈਬੀ ਮਸਲੀਨ ਦੇ ਆਪਣੇ ਕੋਲੇ ਪ੍ਰਿੰਟ ਵਾਲੇ ਸੂਟ ਆਏ ਹੋਏ ਆ, ਪਲੇਨ ਬਾਟਮ ਆਈ ਹੋਈ ਹੈ। ਪਲੇਨ ਬਾਟਮ ਹੈ ਜਿਹੜੀ ਉਹ ਮਸਲੀਨ ਕਾਟਨ ਦੀ ਹੋਊਗੀ ਜੀ, ਤੇ ਟੈਬੀ ਮਸਲੀਨ ਦੀ ਜੀ ਆਪਣੇ ਕੋਲ ਸ਼ਰਟ ਹੋਊਗੀ ਇਹਦੇ ਨਾਲ ਤੇ। ਤੇ ਇਹ ਨਾ ਠੰਡਾ ਜਿਹਾ ਕੱਪੜਾ ਹੁੰਦਾ ਹੈ, ਤੇ ਲਾਈਨਿੰਗ ਵਗੈਰਾ ਵੀ ਤੁਸੀਂ ਜੇ ਚਾਹੇ ਲਾਈਨਿੰਗ ਨਹੀਂ ਵੀ ਲਾਉਣੀ, ਲਾਈਨਿੰਗ ਦਾ ਐਵੇਂ ਹੁੰਦਾ ਜੀ, ਜਦੋਂ ਆਪਾਂ ਸੂਟ ਨੂੰ ਸਟਿਚ ਕਰਦੇ ਹਾਂ, ਛਿੱਜਦਾ ਨਹੀਂ, ਪਲੋਈਆਂ ਪਲੇਟਾਂ ਪਾਉਂਦੇ ਨਾ, ਉਦੋਂ ਛਿੱਜਦਾ ਨਹੀਂ ਹੁੰਦਾ, ਤੇ ਤੁਸੀਂ ਇਹਨੂੰ ਲਾਈਨਿੰਗ ਲਵਾ ਸਕਦੇ। ਇਕੱਲੀ ਸ਼ਰਟ ਨੂੰ ਤੁਸੀਂ ਲਾਈਨਿੰਗ ਲਗਾਓ। ਤੇ ਜਿਹੜੇ ਆਪਣੇ ਕੋਲੇ ਟੈਬੀ ਮਸਲੀਨ ਕਾਟਨ ਦੀ ਇਹਦੀ ਬੋਟਮ ਹੈ ਜੀ, ਤੇ ਉਹ 'ਤੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਪੈਂਦੀ। ਤੇ ਵਰਕ ਤੁਸੀਂ ਐਵੇਂ ਹਲਕਾ ਜਿਹਾ ਕਰਵਾ ਸਕਦੇ, ਕੋਈ ਮਰਜ਼ੀ ਵਰਕ ਕਰਵਾ ਸਕਦੇ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਜਿਹੜਾ ਆਪਾਂ ਸੂਟ ਆਹ ਕਿਸੇ ਭੈਣ ਦੇ ਪਾਇਆ ਹੋਇਆ, ਐਵੇਂ ਦੇ ਸੂਟ ਤੁਸੀਂ ਤਿਆਰ ਕਰੋ, ਐਵੇਂ ਦੇ ਹਲਕੇ ਹਲਕੇ ਸੂਟ ਜੀ ਤਿਆਰ ਕਰਾਓ, ਕਿਵੇਂ ਦੇ ਮਰਜ਼ੀ ਤਿਆਰ ਕਰਾਓ ਜੀ। ਬਹੁਤ ਸੋਹਣੇ ਸੂਟ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਸ਼ੇਅਰ ਕਰਦੇ ਤੁਹਾਡੇ ਨਾਲ। ਪੌਂਚੇ ਵਰਕ ਦੀ ਤੁਹਾਨੂੰ ਮੈਂ ਸਟਾਰਟਿੰਗ ਦਿਖਾਈ ਸੀ, ਉਹ ਆਪਾਂ ਸਾਰੇ ਸੂਟ ਆਪਾਂ ਜਿਹੜੀ ਵੀਡੀਓ ਦੇ ਵਿੱਚ ਲਾਏ ਆ ਜੀ, ਇਹ ਵੀਡੀਓ ਬਣਾਈਆਂ ਹੋਈਆਂ ਤਾਂ ਬਹੁਤ ਸੋਹਣੇ। ਤੁਸੀਂ ਕਿਸੇ ਵੀ ਕਲਰ ਤੇ, ਤੁਸੀਂ ਐਵੇਂ ਵੀ ਨਹੀਂ ਵੀ ਜ਼ਿਆਦਾ ਹੈਵੀ ਕਰਾਉਣਾ, ਤੁਸੀਂ ਕਟਵਾ ਵੀ ਸਕਦੇ ਆ। ਆਪਾਂ ਨੇ ਜਿਵੇਂ ਇਹਦੇ ਵਿੱਚ ਪਾਇਆ ਹੋਇਆ ਨਾ, ਮਨਪ੍ਰੀਤ ਸੀਵੀਆਂ ਦੇ ਪਾਇਆ ਹੋਇਆ ਸੀ ਆਹ ਸੂਟ ਇਵੇਂ ਦਾ, ਤੇ ਇਵੇਂ ਦਾ ਬਹੁਤ ਸੋਹਣਾ ਬਣਦਾ। ਹਲਕੇ ਹਲਕੇ ਫੁੱਲ ਜੀ ਤੁਸੀਂ ਫਲਾਵਰ ਜੀ ਸਾਰੀ ਸ਼ਰਟ ਦੇ ਉੱਪਰ ਕਰਾ ਸਕਦੇ ਆ, ਤੇ ਤੁਸੀਂ ਉਹ ਵੀ ਕਰ ਸਕਦੇ ਹੋ, ਇਹਨੂੰ ਕਟਵਾ ਵੀ ਸਕਦੇ ਹੋ ਜੇ ਹਲਕੇ ਘੱਟ ਕਰਨੇ ਫਲਾਵਰ ਤੇ ਮੈਂ ਘੱਟ ਵੀ ਕਰ ਸਕਦੇ। ਇਹ ਆਪਾਂ ਫਲਾਵਰਾਂ 'ਚ ਤਿਆਰ ਕੀਤਾ ਸੀ, ਬਹੁਤ ਹੀ ਜ਼ਿਆਦਾ ਸੋਹਣਾ ਬਣਦਾ ਸੂਟ। ਜਿਹੜਾ ਤੁਹਾਨੂੰ ਮੈਂ ਲਾਈਟ ਜਿਹਾ ਕਲਰ ਦਾ ਸੂਟ ਦਿਖਾਇਆ ਸੀ, ਫਲਾਵਰਾਂ ਵਾਲਾ ਸਲੀਵ 'ਤੇ ਬਣਿਆ ਹੋਇਆ ਸੀ, ਨਿੱਕ 'ਤੇ ਬਣਿਆ ਹੋਇਆ ਸੀ, ਉਹ ਆਪਾਂ ਐਵੇਂ ਦੇ ਫਲਾਵਰ ਬਣਾਏ ਹੋਏ ਸੀ ਸਾਰੀ ਸ਼ਰਟ 'ਤੇ। ਐਵੇਂ ਦੇ ਬਣਾ ਸਕਦੇ, ਉਹ ਵੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਜਿਵੇਂ ਹਲਕਾ ਜਿਹਾ ਨਿੱਕ 'ਤੇ ਬਣਿਆ ਹੋਇਆ ਸੀ, ਸਲੀਵ 'ਤੇ ਬਣਿਆ ਹੋਇਆ ਤੇ ਪੌਂਚੇ 'ਤੇ ਬਣਿਆ ਹੋਇਆ, ਉਵੇਂ ਥੋੜ੍ਹਾ ਜ਼ਿਆਦਾ ਸੋਹਣਾ ਲੱਗਦਾ। ਇਹ ਆਪਾਂ ਨੇ ਵਿੱਚ ਲੈਸਾਂ ਵਗੈਰਾ ਵਾਂਗੂ ਲਾ ਕੇ ਉੱਪਰ ਨੂੰ ਇਹਦੀਆਂ ਲਾਈਨਾਂ ਬਣਾ ਕੇ ਇਹਦੀਆਂ ਆਪਾਂ ਸਲੀਵ 'ਤੇ ਆਪਾਂ ਪੌਂਚੇ ਕੀਤੇ ਹੋਏ ਆ, ਬਹੁਤ ਬਹੁਤ ਸੋਹਣੀ ਵਰਕ ਕੀਤੇ ਹੋਏ। ਐਵੇਂ ਦੇ ਤੁਸੀਂ ਕੋਈ ਵੀ ਡਿਜ਼ਾਈਨ ਕਰਾ ਸਕਦੇ ਆ। ਬੇਲਾਂ ਵਾਲਾ ਕੀਤਾ ਹੋਇਆ ਆਪਾਂ ਇੱਕ ਮਹਿੰਦੀ ਸੂਟ 'ਤੇ ਆ, ਤੁਹਾਨੂੰ ਦਿਖਾਉਂਦੇ ਹਾਂ। ਮਹਿੰਦੀ ਸੂਟ 'ਤੇ ਕੀਤਾ ਐਵੇਂ ਦੇ ਉੱਪਰ ਨੂੰ ਬੇਲਾਂ ਬਣਾਉਣੀਆਂ ਤਾਂ ਤੁਸੀਂ ਐਵੇਂ ਦੇ ਬਣਾ ਸਕਦੇ। ਇਹ ਡਿਜ਼ਾਈਨ ਵੀ ਬਹੁਤ ਵਧੀਆ ਬਣਦਾ, ਕਿਸੇ ਸਿੰਥੈਟਿਕ ਕੱਪੜੇ 'ਤੇ ਬਣਾ ਸਕਦੇ ਹੋ, ਮਸਲੀਨ ਕਾਟਨ 'ਤੇ, ਕਿਸੇ ਤੇ ਕਰੋ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਆਪਣੇ ਐਵੇਂ ਦੀਆਂ ਵੀਡੀਓ ਤੁਸੀਂ ਸੋਹਣੇ ਸੋਹਣੇ ਦੇਖਦੇ ਰਿਹਾ ਕਰੋ। ਨਵੀਂ ਵੀਡੀਓ ਤੁਹਾਨੂੰ ਰੋਜ਼ਾਨਾ ਮਿਲੂਗੀ, ਰੋਜ਼ ਡੇਲੀ ਵੀਡੀਓ ਆਪਾਂ ਪਾਉਂਦੇ ਹੁੰਦੇ ਹਾਂ। ਸੋਹਣੇ ਸੋਹਣੇ ਸੂਟਾਂ ਦੀ ਤੁਹਾਨੂੰ ਵੀਡੀਓ ਮਿਲਿਆ ਕਰੂਗੀ। ਸਾਡੇ ਚੈਨਲ ਨੂੰ ਤੁਸੀਂ Kaur Boutique ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਸੀਂ ਹੋਰ ਵੀ ਭੈਣਾਂ ਤੋਂ ਸਬਸਕ੍ਰਾਈਬ ਕਰਾਇਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ। ਆਪਣੇ ਬਹੁਤ ਘੱਟ ਰੇਟ ਦੇ ਵਿੱਚ ਸੂਟ ਬਣ ਕੇ ਤਿਆਰ।